ਵਿਆਹ ਦੇ ਵਿੱਚ ਨਾਨਕਾ ਮੇਲ ਲੈ ਕੇ ਆਇਆ ਬੈਲ ਗੱਡੀਆਂ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਨਾਨਕੇ ਮੇਲ ਨੇ ਚਲਾਇਆ ਨਵਾਂ ਰਿਵਾਜ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣ ਗਈ, ਜਦੋਂ ਟਰੈਕਟਰਾਂ ਉੱਪਰ ਨਾਨਕਾ ਮੇਲ ਵਿਆਹ ਦੇ ਵਿੱਚ ਕੀਤੀ ਐਂਟਰੀ। ਜਿੱਥੇ ਕਿ ਦੋਸਤੋ ਹਰ ਇੱਕ ਪੰਜਾਬੀ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ। ਇਸ ਚਾਅ ਨੂੰ ਲੈ ਕੇ ਹਰ ਇੱਕ ਪੰਜਾਬੀ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੇ ਉੱਥੇ ਦੋਸਤੋ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਪੁਰਾਣੇ ਸਮਿਆਂ ਦੇ ਵਾਂਗੂ ਨਾਨਕਾ ਮੇਲ ਬੈਲ ਗੱਡੀਆਂ ਉੱਤੇ ਆਇਆ, ਜਿੱਥੇ ਕਿ ਦੋਸਤੋ ਪਿੰਡ ਦੇ ਲੋਕ ਵੀ ਦੇਖਣ ਲੱਗ ਗਏ ਕੋਠਿਆਂ ਉੱਤੇ ਚੜ੍ਹ ਕੇ ਕਿ ਕੁੜੀ ਦਾ ਨਾਨਕਾ ਮੇਲ ਆਇਆ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀ ਰਹਿੰਦੀਆਂ ਹਨ, ਜੋ ਕਿ ਹਰ ਇੱਕ ਪੰਜਾਬੀ ਦਾ ਦਿਲ ਖੁਸ਼ ਕਰਕੇ ਰੱਖ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਪੁਰਾਣੇ ਟਾਈਪ ਦੀਆਂ ਗੱਡੀਆਂ, ਪੁਰਾਣੇ ਜ਼ਮਾਨੇ ਦੀ ਗੱਲ ਤੇ ਨਾਨਕੇ ਮੇਲ ਨੇ ਬੜੇ ਹੀ ਸੋਹਣੇ ਢੰਗ ਦੇ ਨਾਲ ਬੈਲ ਗੱਡੀਆਂ ਸਜਾਈਆਂ ਹੋਈਆਂ ਸੀ, ਜਿੱਥੇ ਕਿ ਦੋਸਤੋ ਹਰ ਇੱਕ ਪੰਜਾਬੀ ਦਾ ਦੇਖ ਕੇ ਦਿਲ ਖੁਸ਼ ਹੋਇਆ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।